ਜਿਵੇਂ ਕਿ ਗਵਰਨਮੈਂਟ ਦੇ ਵੱਲੋਂ ਉਪਰਾਲਾ ਸ਼ੁਰੂ ਕੀਤਾ ਹੈ ਨਸ਼ਾ ਸ਼ਰਬੂਤ ਉਹਦੇ ਵਿੱਚ ਇੱਕ ਸਟੈਪ ਲੈਂਦੇ ਹੋਏ ਜਿਹੜਾ ਮੈਡੀਕਲ ਨਸ਼ਾ ਹੈਗਾ ਉਹਦੇ ਖਿਲਾਫ ਵੀ ਸਰਕਾਰ ਵੱਲੋਂ ਇੱਕ ਮੁਹਿੰਮ ਜਾਰੀ ਕੀਤੀ ਗਈ ਹੈ ਇਹ ਐਸ ਪਰ ਦੀ ਪਲੈਨਿੰਗ ਐਂਡ ਆਰਡਰਸ ਸੀਨੀਅਰ ਅਫਸਰ ਤੋਂ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਜਿਹੜਾ ਵੀ ਮੈਡੀਕਲ ਨਸ਼ਾ ਨੂੰ ਜਦੋਂ ਤੇ ਰੋਕੂ ਕਾਰਵਾਈ ਕੀਤੀ ਜਾ ਸਕੇ ਤੇ ਜਿਹੜਾ ਵੀ ਡਰੱਗ ਦੇ ਕਿਸੇ ਤਰ੍ਹਾਂ ਬਰਾਮਦ ਹੋਣੇ ਤੇ ਉਹਦੇ ਤੇ ਲੀਗਲ ਐਕਸ਼ਨ ਉੱਤੇ ਤੇ ਉਹਦੇ ਵਿੱਚ ਇੱਕ ਸਟੈਪ ਲੈਂਦੇ ਹੋਏ ਅਸੀਂ ਮੂਰ ਫਰਦਰ ਚਿੱਤਰ ਹਾਂ ਪਹਿਲਾਂ ਤਾਂ ਇੱਕ ਨਾਗਰਾ ਪਿੰਡ ਦੇ ਵਿੱਚ ਨੰਬਰ 1 ਏਰੀਆ ਦੇ ਵਿੱਚ ਕੀ ਸੀ ਉਦੋਂ ਤੋਂ ਕੰਟੀਨਿਊਇੰਗ ਇਨਫੋਰਮੇਸ਼ਨ ਤੋਂ ਤੁਹਾਨੂੰ ਲੱਗਿਆ ਤੇ ਕਰੈਨ ਉਹ ਹੋ ਗਿਆ ਮਹਿੰਗਾ ਡਬਲ ਰੇਟ ਦਾ Everyone is no shifting towards the ਸਾਡੇ ਬੱਚੇ ਛੋਟੇ ਬਣਦੇ ਸੀ ਸਮਝਦੇ ਸੀ ਸਾਈਕੋਟ੍ਰੋਪਿਕ ਡਰੱਗਸ ਨੇ ਔਰ ਇਨ ਦੀ ਐਂਟੀਪੈਨਿਕ ਕੇਸ ਕਿਹਦਾ ਹੈ ਸਾਡੇ ਬਿਲਕੁਲ ਦਾ ਬਕਵਾਸ ਬਣਾ ਲਾਉਂਦਾ ਹੈ ਕਿ ਮੇਰੀ ਲਿਮਿਟਡ ਨੋਲੇਜ ਹੈ ਉਹਦੇ ਤੋਂ ਉਹ ਐਸੇ ਕੁਝ ਡਰੱਗਸ ਮਿਲੇ ਹੈਗੇ ਜਿਹੜੇ ਕਿ ਮਾਈਂਡ ਆਲਟਰ ਕਰਦੇ ਹੈਗੇ ਬਟ ਮੇਬੀ ਪ੍ਰਿਸਕ੍ਰਾਈਬਡ ਦਸਰ ਤੇ ਦਿਸਾਂ ਮੈਨਲ ਜਿਹੜਾ ਅਗਰ ਪੜ੍ਹ ਲੇਗੇ ਦੇਖੋ ਲੀਗਲ ਪ੍ਰੋਸੀਡਿੰਗਸ ਸਾਨੂੰ ਜਿਵੇਂ ਵੀ ਡਰੱਗ ਇੰਸਪੈਕਟਰ ਮੈਮ ਗਾਈਡ ਕਰਨਗੇ ਕਿ ਪੁਲਿਸ ਵੱਲੋਂ ਕੀ ਚਾਹੀਦੀ ਹੈਗੀ ਉਹ ਅਸੀਂ ਕਰਾਂਗੇ ਹਾਲੇ ਅਸੀਂ ਇੱਕ ਸਾਡਾ ਰੋਲ ਇਹਦੇ ਚ ਹੁੰਦਾ ਕਿ ਲਾਅ ਐਂਡ ਆਰਡਰ ਕੀ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਲਈ ਕੋਈ ਅਧਿਨ ਵਾਰੰਟੀ ਡਿਸ਼ ਨਹੀਂ ਹੋਏ ਜੀ ਹਾਂਜੀ ਹਾਂਜੀ ਅੱਜ ਜਿਹੜੀ ਰੇਡ ਕੀਤੀ ਗਈ ਹੈ ਕਿੰਨੀਆਂ ਦੁਕਾਨਾਂ ਤੇ ਰੇਡ ਕੀਤੀ ਗਈ ਔਰ ਕਿੰਨੀ ਰਿਕਵਰੀ ਹੋਈ ਜੀ ਸਰ ਅੱਜ ਅਸੀਂ ਚੌਧਰੀ ਮੈਡੀਸਨ ਸੈਂਟਰ ਨਾਗਰਾ ਫਟਕ ਤੇ ਲੱਗੇ ਇੱਕ ਮੈਡੀਕਲ ਸਟੋਰ ਹੈ ਜੀ ਉਥੇ ਪੁਲਿਸ ਪਾਰਟੀ ਦੀ ਸ਼ਮੂਲੀਅਤ ਨਾਲ ਜੁਆਇੰਟ ਇਨਸਪੈਕਸ਼ਨ ਕੀਤੀ ਐਂਡ ਇਨਸਪੈਕਸ਼ਨ ਦੇ ਦੌਰਾਨ ਸਾਨੂੰ ਉਹ ਤੋਂ 17 ਟਾਈਪਸ ਆਫ ਮੈਡੀਸਨ ਜਿਹੜੀਆਂ ਨੇ ਅਸੀਂ ਡਰਗ ਐਂਡ ਕਾਸਮੈਟਿਕ ਐਕਟ ਅੰਡਰ ਸੀਜ਼ ਕੀਤੀਆਂ ਨੇ ਜੀ ਉਥੋਂ ਜਿਹੜੀਆਂ ਕਿ ਨਸ਼ਾ ਸ਼ੇਦੀ ਤੌਰ ਤੇ ਅੱਜ ਕੱਲ ਯੂਥ ਵੱਲੋਂ ਵਰਤੋਂ ਕੀਤੀਆਂ ਜਾ ਰਹੀਆਂ ਨੇ ਤੇ ਸੀਜ਼ ਕਰਕੇ ਅਸੀਂ ਉਹਦੇ ਤਹਿਤ ਡਰਗ ਐਂਡ ਕੋਸਮੈਟਿਕ ਐਕਟ ਦੇ ਅੰਡਰ ਕਾਰਵਾਈ ਸਟਾਰਟ ਕਰ ਦਿੱਤੀ ਹੈ ਜੀ ਉਸ ਤੋਂ ਅੱਗੇ ਜਿੱਦਾਂ ਵੀ ਸਾਨੂੰ ਡਿਸਕਲੋਜ਼ਰ ਹੋ ਰਿਹਾ ਹੈ ਕਿ ਕਿੱਥੋਂ ਮੈਡੀਸਿਨਸ ਆਈਆਂ ਨੇ ਅਸੀਂ ਉਹਦੀ ਵੀ ਜਾਂਚ ਫੜਤ ਕਰ ਰਹੇ ਹਾਂ ਐਂਡ ਉਹਦੇ ਉਹਦੇ ਅੱਗੇ ਕੰਟੀਨਿਊਟੀ ਦੇ ਵਿੱਚ ਜੀ ਅੱਜ ਅਸੀਂ ਇੱਥੇ ਦਿਲਕੁਸ਼ਾ ਮਾਰਕੀਟ ਦੇ ਵਿੱਚ ਇੱਕ ਮੈਡੀਕਲ ਸਟੋਰ ਹੈ ਕਰਨ ਫਾਰਮਾ ਉੱਥੇ ਵੀ ਆ ਕੇ ਇਨਸਪੈਕਸ਼ਨ ਕੀਤੀ ਹੈ ਜੀ ਉਥੋਂ ਐਸਾ ਚ ਰਿਕਵਰੀ ਕੋਈ ਨਹੀਂ ਹੋਈ ਬਟ ਅਸੀਂ ਉਹਨਾਂ ਦਾ ਰਿਕਾਰਡ ਜਿਹੜਾ ਉਹ ਸਾਰਾ ਲੈ ਲਿਆ ਹੈ ਤੇ ਉਹਦੀ ਅੱਗੇ ਜਾਂਚ ਕੀਤੀ ਜਾਏਗੀ। ਤੁਹਾਡਾ ਕਿੰਨੀ ਸ਼ਾਪਸ ਤੇ ਤੁਸੀਂ ਹੁਣ ਤੱਕ ਚੈਕ ਕਰ ਚੁੱਕੇ? ਜੀ ਅੱਜ ਅਸੀਂ ਦੋ ਸ਼ਾਪਸ ਤੇ ਕੀਤੀਆਂ ਨੇ ਫਿਲਹਾਲ। ਕਿੰਨੀ ਹੋਈ? ਰਿਕਵਰੀ 17 ਤਰ੍ਹਾਂ ਦੀਆਂ ਮੈਡੀਸਿਨਸ ਜਿਹੜੀਆਂ ਨੇ ਅਸੀਂ ਚੌਧਰੀ ਮੈਡੀਸਨ ਸੈਂਟਰ ਤੋਂ ਰਿਕਵਰ ਕੀਤੀਆਂ ਨੇ। ਤੇ ਹੁਣ ਤਾਂ ਕੋਈ ਅਜਿਹਾ ਅਰੇਸਟ ਵੀ ਨਹੀਂ ਲਾ ਕੋਈ ਹੈਂਡੀਪੈਸ ਦਾ ਮਾਮਲਾ ਬਣਦਾ ਜਾਂ ਲੇਕਿਨ ਨਹੀਂ ਜਿਹੜੀਆਂ ਦਵਾਈਆਂ ਜੀ ਅਸੀਂ ਰਿਕਵਰ ਕੀਤੀਆਂ ਨੇ ਉਹ ਐਂਡੀਪੀਐਸ ਦੀ ਹੱਦ ਵਿੱਚ ਨਹੀਂ ਆਉਂਦੀਆਂ। ਉਹ ਡਰਗ ਐਂਡ ਕੋਸਮੈਟਿਕ ਦੇ ਅੰਡਰ ਕਵਰ ਹੁੰਦੀਆਂ ਰਹੇ ਸੋ ਉਹਦੀ ਸਾਰੀ ਰਿਕਵਰੀ ਕਰਕੇ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ